ਹਾਂਜੀ ਮੁਕੇਸ਼ ਜੀ, ਆਪਾਂ ਗੱਲ ਕਰੀਏ, ਤੁਸੀਂ ਕਹਿ ਲਓ ਕਿ ਸ਼ਿਵ ਸੈਨਾ ਨਾਲ ਦੇ ਵੀ ਮਤਲਬ ਕਿ ਪ੍ਰਧਾਨ ਹੋ ਤੇ ਇੱਕ ਦੁਕਾਨਦਾਰ ਵੀ ਹੋ ਬਾਜ਼ਾਰ ਦੇ ਵਿੱਚ, ਤਾਂ ਕਿੱਦਾਂ ਦੇਖਦੇ ਜਦੋਂ ਕਿ ਸੀਵਰੇਜ਼ ਦੀ ਸਮੱਸਿਆ ਆਏ ਦਿਨ ਖੜੀ ਹੁੰਦੀ ਹੈ?
ਜੈ ਸ਼੍ਰੀ ਰਾਮ ਜੀ। ਦੇਖੋ ਜੀ, ਬਹੁਤ ਹੀ ਮਾੜੀ ਗੱਲ ਹੈਗੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ ਹੈ ਜੀ। ਦੁਕਾਨਦਾਰ ਵੀ ਕਾਫੀ ਸਮੇਂ ਤੋਂ ਪਰੇਸ਼ਾਨ ਹੈਗੇ ਆ ਜੀ। ਸੀਵਰੇਜ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਵਾ। ਜਿੱਥੇ ਮਰਜ਼ੀ ਚੱਲ ਜਾਓ, ਹਰ ਇੱਕ ਬੰਦਾ ਆਪਣਾ ਭੱਲਾ ਝਾੜਦਾ ਹੈਗਾ ਜੀ। ਪੈਸੇ ਦੇ ਕੇ ਕੰਮ ਕਰਾਏ ਅਸੀਂ, ਉਸ ਤੋਂ ਬਾਅਦ ਵੀ ਕੰਮ ਬੰਦ ਪਿਆ ਹੈਗਾ ਸੀਵਰੇਜ ਦਾ। 25 ਸਾਲ ਤੋਂ ਇਹ ਸੜਕ ਨਹੀਂ ਬਣੀ ਆ ਮਹੱਲਾ ਕੈਂਪੁਰੇ ਦੀ। ਛੋਟੀ ਪਾਈਪਾਂ ਪਾਇਆ ਵਾ, 4 ਇੰਚੀ ਦੇ ਪਾਈਪਾਂ ਪਾਇਆ ਵਾ।
4-4 ਇੰਚੀ। 25 ਸਾਲ ਤੋਂ।
25 ਸਾਲ ਤੋਂ ਦੋ ਵਾਰਡ ਲੱਗੇ ਹੈਗੇ ਜੀ, 25 ਨੰਬਰ ਔਰ 26 ਨੰਬਰ ਵਾਰਡ ਦਾ। ਉਹਨਾਂ ਨੇ ਵੀ ਆਪਣੇ ਹੱਥ ਖੜੇ ਕਰਤੇ ਐਮਸੀਆਂ ਨੇ।
ਨਹੀਂ, ਜੇ ਐਮਸੀ ਆਪਣੇ ਹੱਥ ਖੜੇ ਕਰੀ ਜਾ ਰਹੇ ਹੈ ਤਾਂ ਨਗਰ ਨਿਗਮ ਕਾਂਗਰਸ ਦੀ ਹੋਵੇ ਤਾਂ ਫਿਰ ਤੁਸੀਂ ਕਿੱਦਾਂ ਦੇਖਦੇ ਆਮ ਸ਼ਹਿਰ ਦੇ ਵਿੱਚ?
ਦੇਖੋ ਜੀ, ਇਹ ਤਾਂ ਹੁਣ ਮੌਜੂਦਾ ਜਿਹੜੇ ਰਾਣਾ ਗੁਰਜੀਤ ਸਿੰਘ ਜੀ ਐਮਐਲਏ ਹੈਗੇ ਕਪੂਰਥਲੇ ਦੇ, ਇਹ ਉਹਨਾਂ ਦਾ ਫਰਜ਼ ਬਣਦਾ ਹੈਗਾ ਬਈ ਐ ਨਹੀਂ ਵੀ ਆਪਾਂ 5 ਸਾਲ ਬਾਅਦ ਆਪਾਂ ਆ ਜਾਈਏ ਵੋਟਾਂ ਮੰਗਣ ਵਾਸਤੇ, ਫਿਰ ਤੁਸੀਂ ਕਹਿ ਦਿਓ ਜੀ ਸਾਡੀ ਸਰਕਾਰ ਨਹੀਂ ਹੈਗੀ ਹੈ ਜੀ। ਫਿਰ ਤਾਂ ਆਪਾਂ ਨੂੰ ਅਧਿਕਾਰ ਹੀ ਹੈ ਨਹੀਂ ਜੀ ਸੀਟ ਤੇ ਬਹਿਣ ਦਾ। ਜੋ ਆਪਾਂ ਮੌਜੂਦਾ ਸਰਕਾਰ ਦੇ ਆਪਾਂ ਗੋਡੇ ਦੇ ਹੇਠ ਬਹਿ ਜਾਵਾਂਗੇ, ਫਿਰ ਆਪਾਂ ਨੂੰ ਹੱਕ ਨਹੀਂ ਬਣਦਾ ਵਾ, ਆਮ ਜਨਤਾ ਕਿੱਥੇ ਜਾਊਗੀ?
ਨਹੀਂ ਤੇ ਜੇ ਇਹ ਕਹਿ ਲਓ ਕਿ ਕੌਂਸਲਰ ਕਹਿ ਲਓ ਕਿ ਭੱਤੇ ਵੀ ਲੈ ਰਹੇ ਆ 17 17, 18 18 ਹਜ਼ਾਰ ਰੁਪਏ, ਤਾਂ ਫੇਰ ਵੀ ਕੰਮ ਨਾ ਕਰਵਾ ਸਕਣ ਤਾਂ ਕਿੱਦਾਂ ਦੇਖਦੇ?
ਦੇਖੋ ਜੀ, ਮੈਂ ਤਾਂ ਫਿਰ ਕਹਿੰਦਾ ਵਾ ਵੀ ਇਹ ਜਿਹੜਾ ਠੇਕਾ ਜਿਹੜਾ ਪ੍ਰਾਈਵੇਟ ਦੇ ਦੇਣਾ ਚਾਹੀਦਾ ਵਾ। ਜੋ ਆਪਾਂ ਇੰਨੀ ਤਨਖਾਹਾਂ ਲੈਣ ਦੇ ਬਾਵਜੂਦ ਵੀ ਆਪਾਂ ਕੰਮ ਨਹੀਂ ਕਰ ਸਕਦੇ ਹੈਗੇ ਆ, ਆਮ ਜਨਤਾ ਕਿੱਥੇ ਜਾਵੇ? ਹੁਣ ਸਾਡਾ ਵੱਡੇ ਵੀਰ ਆ ਸਾਡੇ ਅਭੀ ਰਾਜਪੂਤ ਜੀ, ਆਪਾਂ ਇਹਨਾਂ ਨੂੰ ਬੁਲਾਇਆ ਵਾ ਜੀ, ਆਪਣੀ ਟੀਮ ਦੇ ਨਾਲ ਇਹ ਵੀ ਪਹੁੰਚੇ ਹੈਗੇ ਨੇ, ਹਰ ਸਮੇਂ 'ਤੇ ਸਾਡਾ ਸਾਥ ਦਿੰਦੇ ਹੈਗੇ ਆ ਜੀ। ਹੁਣ ਫਰਜ਼ ਤੇ ਕਮਿਸ਼ਨਰਾਂ ਦਾ ਵੀ ਬਣਦਾ ਹੈਗਾ ਵੀ ਆਪਣੇ ਸ਼ਿਵ ਸੈਨਾ ਵੱਲੋਂ ਮੰਗ ਕਰਦੇ ਆ ਜੀ, ਜਿਹੜੇ ਤਨਖਾਹਾਂ ਲੈ ਕੇ ਵੀ ਕੰਮ ਨਹੀਂ ਕਰਦੇ ਪਏ ਆ, ਵੀ ਉਹਨਾਂ ਨੂੰ ਫਿਰ ਅਸਤੀਫੇ ਦੇਣੇ ਚਾਹੀਦੇ ਹੈਗੇ ਆ ਜੀ।
ਕਿਹਨਾਂ ਨੂੰ?
ਐਮਸੀਆਂ ਨੂੰ ਜੀ, ਜਿਹੜੇ ਮੌਜੂਦਾ ਐਮਸੀ ਆ, 48 ਐਮਸੀ ਹੈਗੇ ਜੀ, 48 ਵਾਰਡ ਵਾ।
50 ਵਾਰਡ ਆ ਕਾਂਗਰਸ ਦਾ।
ਹਾਂਜੀ ਅਭੀ ਜੀ, ਕੀ ਕਾਰਨ ਆ ਕਿ ਜਿਹੜਾ ਅੱਜ ਮਹੱਲਾ ਤੁਸੀਂ ਕੈਂਪਰਾ ਵਿੱਚ ਆਏ ਆ ਤਾਂ ਬਾਜ਼ਾਰਦਾਰ ਵੀ ਜਿਹੜੇ ਕਿ ਦੁਕਾਨਦਾਰ ਵੀ ਇਕੱਠੇ ਹੋਏ ਆ, ਤਾਂ ਕੀ ਸਾਰੀ ਸਮੱਸਿਆ ਕੀ ਹੈ?
ਮੈਂ ਅਭੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਮੈਂ ਹਮੇਸ਼ਾ ਕਹਿੰਦਾ ਕਿ ਮੈਂ ਹਲਕੇ ਦੇ ਹਰੇਕ ਉਸ ਵਸਨੀਕ ਦੇ ਲਈ ਵਚਨਬੱਧ ਹਾਂ ਜਿਹਨੂੰ ਸਮੇਂ-ਸਮੇਂ ਤੇ ਮੇਰੇ ਤੱਕ ਲੋੜ ਹੁੰਦੀ ਆ ਜਾਂ ਜਿਹਨੂੰ ਵੀ ਸਮੇਂ-ਸਮੇਂ ਤੇ ਕੋਈ ਤੰਗੀ ਪਰੇਸ਼ਾਨੀ ਹੁੰਦੀ ਆ। ਅੱਜ ਮੁਹੱਲੇ ਕੈਂਪਰੇ 'ਚ ਆਏ ਆ, ਤੁਸੀਂ ਆ ਦੇਖ ਸਕਦੇ ਆ ਕਿੰਨੀ ਤਾਦਾਦ 'ਚ ਦੁਕਾਨਦਾਰ ਸਾਰੇ ਖੜੇ ਆ। ਇੱਕ ਲਾਈਨ ਆ ਜਿਹੜਾ ਸੀਵਰੇਜ ਬਿਲਕੁਲ ਬਲੋਕੇਜ ਹੋ ਚੁੱਕਿਆ ਵਾ। ਇਹ ਉਹ ਏਰੀਆ ਵਾ ਕੈਂਪੁਰਾ ਮੁਹੱਲਾ, ਜਿੱਥੇ ਕਿ ਬੜੇ ਛੋਟੇ ਦੁਕਾਨਦਾਰ ਆਪਣੇ ਬੜੇ ਤਕਰੀਬਨ ਤਕਰੀਬਨ 40-50 ਸਾਲ ਤੋਂ ਕਾਰੋਬਾਰ ਕਰ ਰਹੇ ਆ, ਟੈਕਸ ਭਰ ਰਹੇ ਆ ਤੇ 5-5 ਸਾਲ ਦੇ ਟੈਕਸ ਵੀ ਇਹਨਾਂ ਕੋ ਕਾਰਪੋਰੇਸ਼ਨ ਨੇ ਜਬਰਨ ਵਸੂਲ ਕੀਤੇ ਆ।
ਜੇ ਆਪਾਂ ਗੱਲ ਕਰੀਏ ਕਿ ਇਸ ਬਾਜ਼ਾਰ ਦੇ ਵਿੱਚ ਦੋ ਦੋ ਕੌਂਸਲਰ, ਉਹ ਵੀ ਕਾਂਗਰਸੀ, ਨਗਰ ਨਿਗਮ ਕਾਂਗਰਸ ਦੀ, ਤਾਂ ਫੇਰ ਵੀ ਜੇ ਸੀਵਰੇਜ਼ ਦੀ ਸਮੱਸਿਆ ਆਉਂਦੀ ਤਾਂ ਕਿਉਂ ਆ ਰਹੀ ਹੈ?
ਦੇਖੋ ਜੀ, ਜਿਹੜੇ ਕਾਂਗਰਸ ਦੇ ਕੌਂਸਲਰ ਦੀ ਗੱਲ ਕੀਤੀ, ਮੈਂ ਤੁਹਾਨੂੰ ਦੱਸਦਾ, ਉਹ ਤੇ ਵਿਚਾਰੇ ਆਪ ਰੋਂਦੇ ਆ। ਉਹ ਕਹਿੰਦੇ ਅੱਜ ਅਸਤੀਫਾ ਸਾਡਾ ਲੈ ਲਓ। ਕਿਉਂ? ਕਿਉਂਕਿ ਜਿਹੜੇ ਇੱਕ ਪਾਸੇ ਤੇ ਉਹਨਾਂ ਦੇ 48, 46, 47 ਕੌਂਸਲਰ ਆ ਕਾਂਗਰਸ ਦੇ, ਤੇ ਦੂਜੇ ਪਾਸੇ ਉਹਨਾਂ ਦੇ ਐਮਐਲਏ ਸਾਹਿਬ ਕਹਿੰਦੇ ਆ, ਰਾਣਾ ਗੁਰਜੀਤ ਸਿੰਘ ਜੀ, ਕਿ ਜੈਟਿੰਗ ਮਸ਼ੀਨਾਂ ਲਾਤੀਆਂ, ਸਫਾਈ ਕਰਮਚਾਰੀ ਆਪਣੇ ਵੱਲੋਂ ਲਾਤੇ, ਪਰ ਹਾਲਾਤ ਗਰਾਊਂਡ ਲੈਵਲ ਤੇ 0/0 ਆ। ਮੈਂ ਤਾਂ ਕਹਿ ਰਿਹਾ, ਕਿਉਂਕਿ ਜ਼ੀਰੋ ਤਾਂ ਕਹਿ ਰਿਹਾ, ਕੋਈ ਕੰਮ ਹੀ ਨਹੀਂ ਹੋਇਆ, ਤੇ 100 ਜਾਂ 10 ਵਿੱਚੋਂ ਨੰਬਰ ਦੇਣੇ ਤੇ ਇਹਨਾਂ ਕੋਈ ਫਰਜ਼ ਹੀ ਨਹੀਂ ਬਣਦਾ।
ਨਹੀਂ ਨਹੀਂ ਜੀ, ਸੀਵਰੇਜ ਦੀ ਕਹਿੰਦੇ ਸੀ ਆਪਣੀ ਮਸ਼ੀਨਾਂ ਲੱਗਿਆ ਵਾ, 9-9 ਲੱਖ ਰੁਪਏ ਦੇ ਠੇਕੇ ਦਿੱਤੇ, 8-8 ਲੱਖ ਦੇ, ਤਾਂ ਤੁਹਾਨੂੰ ਲੱਗਦਾ ਕਿ ਇਹ ਸਫਾਈ ਹੋ ਗਈ ਆ?
ਉਹ ਇਦਾਂ ਵਾ ਜੀ, ਜਿਹੜੇ ਠੇਕੇ ਦਿੱਤੇ ਨਾ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਠੇਕੇ ਉਹ ਵਾਲੇ ਆ, ਤੁਹਾਨੂੰ ਯਾਦ ਹੋਊਗਾ, ਜਿਹੜੇ ਕਰੋਨਾ 'ਚ ਮਸ਼ੀਨਾਂ ਆਈਆਂ ਸੀ ਨਾ ਸੈਨੀਟਾਈਜ਼ ਵਾਲੀਆਂ, ਇਹ ਉਹੀ ਠੇਕੇ ਆ ਜਿਹੜੀਆਂ ਅੱਜ ਤੱਕ ਦੁਬਾਰਾ ਕਾਰਪੋਰੇਸ਼ਨ ਦੇ ਖਾਤੇ 'ਚ ਪੈ ਕੇ ਲੱਭੀਆਂ ਨਹੀਂ। ਉੱਦਾਂ ਹੀ ਇਹ ਠੇਕੇ ਦਿੱਤੇ ਗਏ, ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਮੈਂ ਕਮਿਸ਼ਨਰ ਸਾਹਿਬ ਨੂੰ ਵੀ ਕਹੂੰਗਾ ਕਿ ਜਲਦ ਤੋਂ ਜਲਦ ਤੁਹਾਨੂੰ ਇੱਥੇ ਜਿਹੜੀ ਆ ਮੇਨ ਕੁਰਸੀ ਤੇ ਤੁਸੀਂ ਬੈਠੇ ਹੋ, ਇਹ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਦੇ ਤੁਸੀਂ ਟੈਕਸ ਵਸੂਲੇ ਆ, ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਾਓ, ਸੀਵਰੇਜ ਦੀਆਂ ਪਾਈਪਲਾਈਨ ਪਵਾਓ, ਸੜਕ ਪਵਾਓ, ਤਾਂ ਕਿ ਲੋਕ ਤੁਹਾਨੂੰ ਇੱਥੋਂ ਜਾਣ ਤੋਂ ਬਾਅਦ ਵੀ ਯਾਦ ਕਰਨ। ਲੋਕ ਤਾਂ ਨਾ ਯਾਦ ਕਰਨ ਕਿ ਇੱਥੇ ਔਰੰਗਜ਼ੇਬ ਦਾ ਰਾਜ ਕਮਿਸ਼ਨਰ ਸਾਹਿਬ ਲਿਆਂਦਾ, ਲੋਕ ਤਾਂ ਯਾਦ ਕਰਨ ਕਿ ਤੁਸੀਂ ਲੋਕਾਂ ਦੀਆਂ, ਦੁਕਾਨਦਾਰਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਉਹਨਾਂ ਦਾ ਸਾਥ ਦਿੱਤਾ ਵਾ।